ਕਰ ਲੋ, ਕਰ ਲੋ, ਫੋਟੋ ਵੀ, ਫੋਟੋ ਵੀ।
ਇੱਕ ਇੱਧਰ ਹੋਇਓ ਯਾਰ, ਫੜੋ ਤਾਂ ਕਰਨਾ ਤਾਂ ਪੈਣਾ ਹੀ, ਆਇਆ ਹੁਣ ਜਦ। ਠੀਕ ਆ, ਉਧਰੋਂ ਪੰਜ ਮਿੰਟ ਤੋਂ ਤੂੰ ਨਿਕਾਲੇ, ਉੱਥੇ ਪਾ ਲਾ, ਉੱਥੇ ਪਕੜ। ਕੀ ਹਾਲ ਆ ਭਾਜੀ?
ਰਾਤ ਰਾਤ ਦੀ ਬਾਈ ਜੀ, ਰਾਤ ਦੀ ਪਈ ਆ ਇਹ ਜੀ। ਇਹ ਪਤਾ ਤਾਂ ਹੁਣ ਲੱਗਿਆ ਕਿ ਮਰਡਰ ਆ ਜਾਂ ਅ- ਅ- ਅਚਾਨਕ ਮੌਤ ਆ। ਸਰ, ਕੋਈ ਜਵਾਬ ਤਾਂ ਦੇ ਦਿਓ।
ਦੇਖੋ।
ਸੋ ਦੋਸਤੋ, ਕੋਈ ਜਵਾਬ ਨਹੀਂ ਪ੍ਰਸ਼ਾਸਨ ਕੋਲੇ ਵੀ। ਆ ਖੜੇ ਆ, ਦੇਖਦੇ ਆ, ਗੱਡੀ 'ਚ ਪੀਸੀਆਰ ਵਾਲਾ ਨੇ ਪਾ ਲਿਆ, ਡੈੱਡ ਬੋਡੀ ਪਈ ਆ ਰਾਤ ਦੀ। ਹੁਣ ਸਵੇਰੇ ਪਤਾ ਲੱਗਿਆ ਵੀ ਰਾਤ ਦੀ ਪਈ ਆ ਜਾਂ ਕਦੋਂ ਦੀ ਪਈ ਆ, ਕੋਈ ਪਤਾ ਨਹੀਂ ਹੈਗਾ।
ਗੱਡੀ ਹਟਾਈਓ। ਅਸੀਂ ਸਾਢੇ ਨੌ ਵਜੇ ਦਫ਼ਤਰ ਆਏ ਤਾਂ ਦਫ਼ਤਰ ਆ ਕੇ ਕਿਸੇ ਨੇ ਸਾਨੂੰ ਦੱਸਿਆ ਕਿ ਉੱਥੇ ਇੱਕ ਬੋਰੀ ਵਿੱਚ ਕੋਈ ਜਾਨਵਰ ਵਗੈਰਾ ਪਿਆ ਹੋਇਆ।
ਅੱਛਾ ਜੀ।
ਇਹ ਨਹੀਂ ਪਤਾ ਲੱਗ ਰਿਹਾ ਕਿ ਜਾਨਵਰ ਹੈ ਕਿ ਬੰਦਾ ਹੈ।
ਠੀਕ ਹੈ ਜੀ।
ਕਹਤਾ ਵਜਨ ਨਾਲ ਕਾਫੀ ਭਾਰੀ ਹੈ, ਕਹਤਾ ਅਸੀਂ ਇੱਦਾਂ ਚੈੱਕ ਨਹੀਂ ਕਰ ਸਕਦੇ।
ਹੂੰ।
ਠੀਕ ਹੈ, ਅਸੀਂ ਉਹਨੂੰ ਕਿਹਾ ਕੋਈ ਗੱਲ ਨਹੀਂ, ਅਸੀਂ ਚਲਤੇ ਹਾਂ, ਤੁਸੀਂ ਚੈੱਕ ਕਰੋ।
ਹੂੰ।
ਉਹ ਦੋ ਕਦਮ ਅੱਗੇ, ਅਸੀਂ ਦੋ ਕਦਮ ਪਿੱਛੇ ਸੀ।
ਠੀਕ ਹੈ ਜੀ।
ਉਹ ਕੇ ਬਾਅਦ ਆ ਕੇ ਦੇਖਾ ਤਾਂ ਉੱਥੇ ਡੈੱਡ ਬੋਡੀ ਪਈ ਹੈ।
ਲੇਡੀਜ਼ ਦੀ ਸੀ ਜਾਂ?
ਇਹ ਜੀ ਪਹਿਲੇ ਡੈੱਡ ਬੋਡੀ ਜਿਹੜੀ ਪਈ ਹੈ, ਉਹ ਸਿਰਫ ਹੱਥ ਦਿਖਤੇ ਸੀ।
ਅੱਛਾ ਜੀ।
ਇੰਨੀ ਦੇਖਤੇ ਹੀ ਅਸੀਂ ਦੁਗਰੀ ਮੁਲਾਜ਼ਮ ਨੂੰ ਫੋਨ ਕੀਤਾ ਜੀ।
ਹੂੰ।
ਉਹ ਮੁਲਾਜ਼ਮ ਜਦੋਂ ਪਹੁੰਚੇ ਮੌਕੇ ਤੇ, ਫਿਰ ਡੈੱਡ ਬੋਡੀ ਨੂੰ ਅਸੀਂ ਬਾਹਰ ਕਢਾਇਆ।
ਠੀਕ ਹੈ ਜੀ।
ਬਾਹਰ ਕਢਾ ਕੇ ਦੇਖਾ ਕਿ ਬਈ ਇਸ ਵਿੱਚ ਲੇਡੀਜ਼ ਦੀ ਡੈੱਡ ਬੋਡੀ ਹੈ, ਜਿਹਨੂੰ ਕਾਫੀ ਬੇਰਹਿਮੀ ਨਾਲ ਜਿਹੜੀ ਗਰਮ ਚੀਜ਼ ਕੋਈ ਲਾਈ ਗਈ।
ਠੀਕ ਹੈ ਜੀ। ਲ- ਉਹ ਦਿਖਦੀ ਸੀਗੀ ਜੀ ਸਰੀਰ ਤੇ?
ਜੀ, ਦਿਖਦੀ ਜੀ, ਦਿਖਦੀ।
ਸਰੀਰ ਦੇ ਉੱਤੇ ਇਹ ਕੋਈ ਗਰਮ ਸਰੀਆ ਜਾਂ ਕੁਛ ਲਾਇਆ?
ਜੀ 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 ਕੋਈ ਵੀ ਚੀਜ਼ ਲਾਈ ਗਈ।
ਤੇ ਗਲ ਵੀ ਕੋਈ ਕੁੱਟਿਆ ਹੋਇਆ ਸੀ, ਕਿਸ ਤਰੀਕੇ ਨਾਲ ਚੁੰਨੀ ਸੀਗੀ ਗਲ 'ਚ?
ਇਹ ਸਰ ਸਾਡੀ ਜਾਣਕਾਰੀ ਵਿੱਚ ਨਹੀਂ ਹੈਗਾ, ਕਿਉਂਕਿ ਇਹ ਤਾਂ ਮੁਲਾਜ਼ਮ ਹੈ ਜਾਂ ਉਹਦਾ ਸਿਵਲ ਹਸਪੀਟਲ ਵਗੈਰਾ ਜਿੱਥੇ ਜਾਈਏ ਉੱਥੇ ਪਤਾ ਲੱਗੇਗਾ।
ਅੱਛਾ ਜੀ। ਹਾਂ, ਉਹ ਤਾਂ ਪੋਸਟਮਾਰਟਮ ਤੋਂ ਬਾਅਦ ਵੈਰੀਫਾਈ ਹੋ ਜਾਊਗਾ।
ਹਾਂ ਜੀ, ਇਹ ਸਾਡੀ ਜਾਣਕਾਰੀ ਵਿੱਚ ਨਹੀਂ, ਕਿਉਂਕਿ ਇੰਨਾ ਸਾਨੂੰ ਗਿਆਨ ਵੀ ਨਹੀਂ ਇਸ ਚੀਜ਼ ਦਾ।
ਅੱਛਾ, ਤੁਸੀਂ ਇਸ ਇਲਾਕੇ ਦੇ ਸਰਪੰਚ ਹੋ।
ਜੀ ਜੀ ਸਰ।
ਇਸ ਇਲਾਕਾ ਜਦੋਂ ਦਾ ਪੌਲਾ ਚੱਲਿਆ, ਇੱਥੇ ਬੜੀਆਂ ਘਟਨਾਵਾਂ ਇਦਾਂ ਦੀਆਂ ਸਾਹਮਣੇ ਆ ਰਹੀਆਂ, ਇੱਥੇ ਲੁੱਟਾਂ ਖੋਹਾਂ, ਚੋਰੀਆਂ, ਰਾਤ ਨੂੰ ਅ, ਲੁਟੇਰੇ, ਜਿਵੇਂ ਕਹਦਾ ਵੀ ਰਾਹਗੀਰਾਂ ਨੂੰ ਲੁੱਟਣਾ, ਆ ਆ ਤਾਂ ਹੁਣ ਨਵਾਂ ਹੀ ਕੰਮ ਹੋ ਗਿਆ ਕਿ ਕਤਲ ਹੋ ਗਿਆ ਲੇਡੀਜ਼ ਦਾ।
ਜੀ ਜੀ
ਇਹ ਇਹ ਘਟਨਾਵਾਂ ਤੇ ਤੇ ਪ੍ਰਸ਼ਾਸਨ ਜਾਂ ਪੀਸੀਆਰ ਗੇੜਾ ਨਹੀਂ ਮਾਰਦਾ ਕੋਈ?
ਦੇਖੋ ਜੀ, ਇਹ ਜਿਹੜਾ ਘਟਨਾ ਹੋਈ ਹੈ, ਇਹ ਇਧਰ ਮੌਕੇ ਤੇ ਨਹੀਂ ਹੋਈ। ਇਹ ਕੋਈ ਬੋਰੀ ਮੇ ਲਿਆ ਕੇ ਡਾਲ ਕੇ ਗਿਆ, ਸਿੱਟ ਕੇ ਗਿਆ।
ਸੱਟ ਗਿਆ ਕੋਈ, ਤੇ ਲੁੱਟਾਂ ਖੋਹਾਂ ਤਾਂ ਹੁੰਦੀਆਂ ਨਾ ਇਸ ਇਲਾਕੇ 'ਚ।
ਲੁੱਟ ਖੋਹ ਵੈਸੇ ਤਾਂ ਇਦਾਂ ਦਾ ਕੋਈ ਮ- ਮਕਸਦ ਨਹੀਂ ਹੈਗਾ ਕਿ ਲੁੱਟ ਖੋਹ ਹੋਈ ਹੈ। ਪਹਿਲੇ ਨਾਲ ਕਾਫੀ ਕੰਟਰੋਲ ਹੋਇਆ।
ਕੰਟਰੋਲ ਹੋਇਆ।
ਹਾਂ, ਕਾਫੀ ਕੰਟਰੋਲ ਹੋਇਆ। ਤੁਸੀਂ ਦੇਖੋ, ਕਿਸੇ ਨੂੰ ਵੀ ਪੁੱਛ ਲਓ, ਪਹਿਲੇ ਨਾਲ ਕਾਫੀ ਕੰਟਰੋਲ।
ਜੀ।
ਇਦਾਂ ਦਾ ਕੋਈ ਲੁੱਟ ਖੋਹ ਵਾਲਾ ਕੰਮ ਨਹੀਂ ਹੈਗਾ। ਮੁਲਾਜ਼ਮ ਆਪਣੇ ਵੱਲੋਂ, ਜਿੰਨੇ ਵੀ ਮੁਲਾਜ਼ਮ ਹੈਗੇ, ਉਹ ਆਉਂਦੇ।
ਆਉਂਦੇ। ਧੰਨਵਾਦ ਜੀ।